ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਉਸ ਨਗਰ ਦੇ ਵਿੱਚ, ਇਤਿਹਾਸਕ ਨਗਰ ਦੇ ਵਿੱਚ, ਗੁਰੂ ਕੀ ਵਡਾਲੀ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ ਹੈ। ਉਸ ਧਰਤੀ ਤੇ ਪਹੁੰਚੇ ਹਾਂ। ਉੱਥੇ ਗੁਰਮਤਿ ਕਾਲਜ ਗਿਆਨੀ ਸੋਹਣ ਸਿੰਘ ਸ਼ੀਤਲ ਢਾਡੀ ਕਵੀਸ਼ਰ ਮਿਸ਼ਨਰੀ ਕਾਲਜ, ਜੋ ਕਿ sgpc ਅਤੇ ਧਰਮ ਪ੍ਰਚਾਰ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਉੱਥੇ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਹਨ, ਗੁਰਮਤਿ ਕੋਰਸ, ਢਾਡੀ ਕਵੀਸ਼ਰ ਪ੍ਰਚਾਰਕ ਕੋਰਸ। ਆਓ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਸਰ ਜਸਵੰਤ ਸਿੰਘ ਦੇ ਨਾਲ।
ਮੇਰਾ ਨਾਮ ਪ੍ਰਿੰਸੀਪਲ ਡਾਕਟਰ ਜਸਵੰਤ ਸਿੰਘ, ਗਿਆਨੀ ਸੋਹਣ ਸਿੰਘ ਸੀਤਲ ਢਾਡੀ ਕਵੀਸ਼ਰ ਗੁਰਮਤਿ ਮਿਸ਼ਨਰੀ ਕਾਲਜ, ਗੁਰੂ ਕੀ ਵਡਾਲੀ, ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਗੁਰਸਿੱਖ ਵਿਦਿਆਰਥੀਆਂ ਨੂੰ ਛੇਵੇਂ ਪਾਤਸ਼ਾਹ ਜੀ ਵੱਲੋਂ ਚਲਾਈ ਗਈ ਢਾਡੀ ਕਲਾ ਉਸ ਦੇ ਵਿੱਚ ਪਰਪੱਕ ਕੀਤਾ ਜਾਂਦਾ ਹੈ। ਇਹ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਚਲਾਇਆ ਜਾ ਰਿਹਾ ਹੈ। ਇਸ ਵਿੱਚ ਵਿਦਿਆਰਥੀਆਂ ਦੀ ਯੋਗਤਾ ਘੱਟੋ ਘੱਟ ਵਿਦਿਆਰਥੀ ਦਸਵੀਂ ਪਾਸ ਹੋਵੇ, ਉਮਰ ਬਾਈ ਸਾਲ ਤੱਕ ਹੋਵੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਵਿਦਿਆਰਥੀਆਂ ਨੂੰ ਪੰਦਰਾਂ ਸੌ ਰੁਪਇਆ ਮਹੀਨਾ ਵਜ਼ੀਫਾ ਧਰਮ ਪ੍ਰਚਾਰ ਕਮੇਟੀ ਵੱਲੋਂ ਦਿੱਤਾ ਜਾਂਦਾ ਹੈ, ਜਿਸ ਵਿੱਚ ਜਿੰਨਾ ਲੰਗਰ ਖਰਚ ਹੋ ਜਾਵੇ, ਬਾਕੀ ਪੈਸੇ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਹਨ। ਹੋਸਟਲ ਵਿੱਦਿਆ ਬਿਲਕੁਲ ਫ੍ਰੀ। ਇਹਨਾਂ ਕੋਰਸਾਂ ਤੋਂ ਬਾਅਦ ਵਿਦਿਆਰਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਢਾਡੀ, ਕਵੀਸ਼ਰ, ਧਾਰਮਿਕ ਅਧਿਆਪਕ, ਸੰਗੀਤ ਅਧਿਆਪਕ ਲੱਗ ਸਕਦੇ ਹਨ, ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਚਾਰ ਪ੍ਰਸਾਰ ਕਰ ਸਕਦੇ ਹਨ ਅਤੇ ਵਿਦਿਆਰਥੀ ਬਹੁਤ ਅੱਗੇ ਜਾ ਕੇ ਸਿੱਖ ਪੰਥ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਨ। ਸੋ ਸੰਗਤਾਂ ਨੂੰ ਅਪੀਲ ਹੈ ਕਿ ਜੋ ਬੱਚੇ ਦਸਵੀਂ ਪਲੱਸ ਟੂ ਪਾਸ ਹਨ, ਉਹ ਆਪਣੇ ਬੱਚਿਆਂ ਨੂੰ ਇਸ ਕੋਰਸ ਵਿੱਚ ਦਾਖਲਾ ਦਿਵਾਉਣ, ਤਾਂ ਜੋ ਇਸ ਨਾਲ ਜਿੱਥੇ ਬੱਚਿਆਂ ਦੀ ਆਰਥਿਕਤਾ ਦੇ ਵਿੱਚ ਵੀ ਉਹਨਾਂ ਨੂੰ ਮਦਦ ਮਿਲਦੀ ਹੈ ਅਤੇ ਪੰਥ ਦੇ ਸਿੱਖ ਇਤਿਹਾਸ ਦੇ ਲਈ ਪ੍ਰਚਾਰ ਪ੍ਰਸਾਰ ਦੇ ਵਿੱਚ ਵੀ ਇਹ ਚੀਜ਼ਾਂ ਕੰਮ ਆਉਂਦੀਆਂ ਹਨ। ਦੋ ਹਜ਼ਾਰ ਅਠਾਰਾਂ ਤੋਂ ਇੱਕੀ ਇਸ ਕਾਲਜ ਦਾ ਪਹਿਲਾ ਬੈਚ ਨਿਕਲਿਆ, ਜਿਹਦੇ ਵਿੱਚੋਂ ਭਾਈ ਜਗਦੀਪ ਸਿੰਘ ਦਾ ਕਵੀਸ਼ਰ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪਣੀ ਨੌਕਰੀ ਕਰ ਰਿਹਾ ਹੈ। ਸ੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਡਿਊਟੀ ਹੈ। ਇਸੇ ਤਰ੍ਹਾਂ ਇਸੇ ਕਾਲਜ ਦੇ ਵਿੱਚ ਸਾਡੇ ਕੋਲੇ ਉਹਨਾਂ ਵਿਦਿਆਰਥੀਆਂ ਦੇ ਵਿੱਚੋਂ ਇੱਕ ਵਿਦਿਆਰਥੀ ਗੁਰਪ੍ਰੀਤ ਸਿੰਘ, ਜੋ ਐਜ਼ ਏ ਕਵੀਸ਼ਰ ਉਸਤਾਦ ਬੱਚਿਆਂ ਨੂੰ ਸਿਖਲਾਈ ਦੇ ਰਿਹਾ ਹੈ, ਅਤੇ ਇੱਕ ਵਿਦਿਆਰਥੀ ਸਾਡਾ ਪਿੱਛੇ ਜਿਹੇ ਪ੍ਰਾਈਵੇਟ ਜਥੇ ਦੇ ਨਾਲ ਰਣਜੋਧ ਸਿੰਘ, ਜੋ ਅਨੰਦਪੁਰ ਸਾਹਿਬ ਵਾਲੇ ਪਾਸੇ ਰਹਿਣ ਵਾਲਾ ਹੈ, ਉਹ ਆਸਟ੍ਰੇਲੀਆ ਪ੍ਰਾਈਵੇਟ ਜਥੇ ਨਾਲ ਜਾ ਕੇ ਆਇਆ। ਕਹਿਣ ਤੋਂ ਭਾਵ ਹੈ ਵਿਦਿਆਰਥੀ ਸ਼੍ਰੋਮਣੀ ਕਮੇਟੀ ਵਿੱਚ ਲੱਗ ਸਕਦੇ ਨੇ, ਆਪਣਾ ਪ੍ਰਾਈਵੇਟ ਜਥਾ ਬਣਾ ਸਕਦੇ ਨੇ। ਮਤਲਬ ਤਿੰਨੇ ਧਾਰਨਾ ਜਿਹੜੀ ਆਪਾਂ ਗੱਲ ਕੀਤੀ ਹੈ, ਉਹ ਸਾਡੇ ਕੋਲੇ ਮੌਜੂਦ ਨੇ।
ਇੱਕ ਸੈਸ਼ਨ ਦੇ ਵਿੱਚ ਕਿੰਨੇ ਬੱਚੇ ਸਿਲੈਕਟ ਕੀਤੇ ਜਾਂਦੇ ਆ?
ਚਾਲੀ, ਸਾਡੇ ਕੋਲੇ ਚਾਲੀ ਸੀਟਾਂ, ਅਠਾਈ, ਸੱਤ ਜਥੇ ਢਾਡੀਆਂ ਦੇ ਤੇ ਚਾਰ ਜਥੇ ਕਵੀਸ਼ਰਾਂ।
sgpc ਵੱਲੋਂ ਹੋਰ ਕਿੰਨੇ ਕੁ ਉਪਰਾਲੇ ਕੀਤੇ ਜਾ ਰਹੇ ਆ?
sgpc ਵੱਲੋਂ ਬੇਅੰਤ ਉਪਰਾਲੇ ਕੀਤੇ ਜਾ ਰਹੇ ਨੇ। ਲਗਭਗ ਅਠਾਰਾਂ ਕਾਲਜ, ਮਤਲਬ ਇਸ ਤਰ੍ਹਾਂ ਦੇ ਜਿਹੜੇ ਮਿਸ਼ਨਰੀ ਕਾਲਜ ਆ, ਜਿਨ੍ਹਾਂ ਵਿੱਚ ਗ੍ਰੰਥੀ ਕੋਰਸ, ਛੱਤੀਸਗੜ੍ਹ ਵਿੱਚ ਮਿਸ਼ਨ ਜਾਂ ਜਿੰਨੇ ਰਾਜ ਆ ਸਾਡੇ ਉਹਨਾਂ 'ਚ ਮਿਸ਼ਨ ਚਲਾਏ ਜਾ ਰਹੇ ਆ, ਇੱਥੇ ਵੱਡੇ ਕਾਲਜ ਚਲਾਏ ਜਾ ਰਹੇ ਆ, ਵਿਦਿਆਲੇ ਚਲਾਏ ਜਾ ਰਹੇ ਨੇ। ਇਹ sgpc ਦਾ, ਧਰਮ ਪ੍ਰਚਾਰ ਕਮੇਟੀ ਦਾ ਪਹਿਲਾ ਉਪਰਾਲਾ ਹੈ ਕਿ ਢਾਡੀ ਕਵੀਸ਼ਰ ਕਲਾ ਨੂੰ ਪ੍ਰਫੁੱਲਤ ਕਰਨ ਲਈ ਇਹ ਵਿਸ਼ਵ ਦੇ ਵਿੱਚ ਜੋ ਹੈ ਪਹਿਲਾ ਕਾਲਜ ਖੋਲ੍ਹਿਆ ਗਿਆ, ਤਾਂ ਜੋ ਇਹਨਾਂ ਕਲਾਵਾਂ ਦੇ ਵਿੱਚ ਵਿਦਿਆਰਥੀਆਂ ਨੂੰ ਨਿਪੁੰਨ ਕਰਕੇ ਪੰਥ ਦੇ ਵਿੱਚ ਭੇਜਿਆ ਜਾ ਸਕੇ, ਪ੍ਰਚਾਰ ਸਿੱਖੀ ਦੇ ਪ੍ਰਚਾਰ ਪ੍ਰਸਾਰ।